ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਚਾਰ ਇਤਿਹਾਸਕ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਾਉਣ ਲੱਗਿਆ ਸੋ ਉਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਤੁਹਾਨੂੰ ਦਰਸ਼ਨ ਵੀ ਕਰਾਉਣਾ ਤੇ ਉਹਨਾਂ ਦੇ ਇਤਿਹਾਸ ਬਾਰੇ ਵੀ ਤੁਹਾਨੂੰ ਦੱਸਾਂਗਾ ਸੋ ਵੀਡੀਓ ਨੂੰ ਦੱਬ ਕੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰ ਦੇਣਾ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਜੀ ਸੋ ਚਲੋ ਫਿਰ ਚੱਲਦੇ ਆ ਤੁਹਾਨੂੰ ਦਰਸ਼ਨ ਕਰਾਉਣਾ ਜਾ ਰਹੇ ਹਾਂ ਇਹ ਪਿਆਸਿਕ ਗੁਰਦੁਆਰਾ ਸਹਿਬਾਨਾ ਦੇ ਇਹ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਗੰਗਸਰ ਸਹਿਬ ਕਰਤਾਰਪੁਰ ਸਹਿਬ ਹੈ ਜੀ ਇਹ ਸਥਾਨ ਦੋ ਪਾਸੇਆਂ ਪੰਜਵੀਂ ਤੇ ਛੇਵੀਂ ਦੀ ਚਰਨ ਸੋ ਪ੍ਰਾਪਤ ਹੈ ਇਸੇ ਥਾਂ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਬਾਗੀ ਜਰਨੈਲ ਪਹਿੰਦੇਖਾ ਨੂੰ ਮਾਰਿਆ ਸੀ ਤੇ ਇੱਥੇ ਹੀ ਗੁਰੂ ਜੀ ਨੇ ਕਮਰਕੱਸਾ ਖੋਲ ਕੇ ਦਮ ਲਿਆ ਸੀ ਗੁਰੂ ਅਰਜਨ ਦੇਵ ਜੀ ਨੇ ਕਰਤਾਰਪੁਰ ਬਸਾ ਕੇ ਨਗਰ ਨਿਵਾਸੀਆਂ ਨੂੰ ਪਾਣੀ ਦੀ ਜ਼ਰੂਰਤ ਨੂੰ ਮੁੱਖ ਰੱਖਦਿਆਂ ਸਮਤ 1652 ਵਿੱਚ ਇੱਥੇ ਇੱਕ ਖੂਹ ਲਵਾਇਆ ਸੀ ਜੋ ਕਿ ਅੱਜ ਵੀ ਮੌਜੂਦ ਹੈ ਆਜੋ ਤੁਹਾਨੂੰ ਉਸ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਇਹ ਹੈ ਜੀ ਉਹ ਖੂ ਜੋ ਗੁਰੂ ਅਰਜਨ ਦੇਵ ਜੀ ਨੇ ਲਗਵਾਇਆ ਸੀ ਗੁਰੂ ਜੀ ਨੇ ਆਪਣੇ ਸੇਵਕ ਭਾਈ ਵਿਸਾਖੀ RAM ਤੋਂ ਗੰਗਾ ਨਦੀ ਵਿੱਚ ਡਿੱਗਾ ਗਰਬਾ ਇਸੇ ਖੂ ਤੋਂ ਪ੍ਰਗਟ ਕਰਾ ਕੇ ਪੀਰਤ ਗੰਗਾ ਦੇ ਇਸ਼ਨਾਨ ਦਾ ਪਰਮ ਦੂਰ ਕੀਤਾ ਸੀ ਸੋ ਦਰਸ਼ਨ ਕਰੋ ਜੀ ਇਸ ਪਾਵਨ ਪਵਿੱਤਰ ਖੂਦ ਦੇ ਇਹ ਪਵਿੱਤਰ ਸਥਾਨ ਹੈ ਜੀ ਗੁਰਦੁਆਰਾ ਥੰਮ ਸਹਿਬ ਕਰਤਾਰਪੁਰ ਸਹਿਬ ਇਹ ਗੁਰਦੁਆਰਾ ਸਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਯਾਦ ਵਿੱਚ ਸਵਾਇ ਮਾਨ ਹੈ ਇਹ ਜਗ੍ਹਾ ਬਾਦਸ਼ਾਹ ਅਕਬਰ ਨੇ ਸਮਤ 1650 ਵਿੱਚ ਗੁਰੂ ਜੀ ਨੇ ਪੇਟ ਕੀਤੀ ਸੀ ਸਮਤ 1652 ਨੂੰ ਇਸ ਨਗਰ ਦੀ ਨੀਂ ਰੱਖਣ ਸਵੇ ਗੁਰੂ ਜੀ ਮੋੜ ਹੀ ਮੋੜੀ ਗੱਡਣ ਦੀ ਬਜਾਏ ਇੱਥੇ ਇੱਕ ਵੱਡਾ ਮੋਟਾ ਟਾਲੀ ਦਾ ਥੰਮ ਗੱਡ ਕੇ ਇਸ ਸ਼ਹਿਰ ਦੀ ਨੀਂ ਰੱਖੀ ਜਿਸੇ ਕਰਕੇ ਇਸ ਸਥਾਨ ਦਾ ਨਾਮ ਥੰਮ ਸਾਹਿਬ ਹੈ ਇਹ ਥੰਮ 162 ਸਾਲ ਕੈਮ ਰਹਾ ਸੰਮਤ 1813 ਨੂੰ ਜਲੰਧਰ ਦੇ ਜ਼ਾਲਮ ਸੁਬੇਦਾਰ ਨਾਸਰ ਅਲੀ ਨੇ ਥੰਮ ਨੂੰ ਸਾੜ ਦਿੱਤਾ ਸੀ 1814 ਨੂੰ ਸਿੰਘਾਂ ਦੇ ਤੁਰਕ ਫੌਜਾਂ ਨਾਲ ਯੁੱਧ ਹੋਇਆ ਤੇ ਤੁਰਕ ਫੌਜਾਂ ਹਾਰ ਗਈਆਂ ਤੇ ਸਿੰਘਾਂ ਨੇ ਭੱਜੇ ਜਾਂਦੇ ਨੌਸਰ ਖਾਂ ਨੂੰ ਫੜ ਲਿਆ ਤੇ ਜ਼ਾਲਮ ਨੌਸਰ ਖਾਂ ਨੂੰ ਜਿਉਂਦੇ ਹੀ ਸਾੜ ਕੇ ਥੰਮ ਸਹਿਬ ਦਾ ਤੇ ਕਰਤਾਰਪੁਰ ਸਹਿਬ ਦੀ ਤਬਾਹੀ ਦਾ ਬਦਲਾ ਇਆ ਸੀ ਇਹ ਅਸਥਾਨ ਹੈ ਜੀ ਮਾਤਾ ਗੁਜਰਕੌਰ ਜੀ ਮਾਤਾ ਗੁਜਰਕੌਰ ਜੀ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦਾ ਨਵਾਸ ਅਤੇ ਵਿਆਹ ਸਥਾਨ ਇਹ ਅਸਥਾਨ ਸ਼ਹਿਰ ਕਰਤਾਰ ਪਰ ਨੇੜੇ ਜਲੰਧਰ ਵਿਕਸਤਤਾ ਹੈ ਇਸੇ ਅਸਥਾਨ ਤੇ 1632 ਈਸਵੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਮਾਤਾ ਗੁਜਰ ਕੌਰ ਜੀ ਦਾ ਵਿਆਹ ਹੋਇਆ ਸੀ ਇਹ ਸਥਾਨ ਸ਼ਹਿਰ ਕਰਤਾਰਪੁਰ ਸਾਹਿਬ ਵਿਖੇ ਸ਼ਸ਼ੋਭਤ ਹੈ ਤੇ ਇੱਕ ਭੀੜੇ ਬਾਜ਼ਾਰ ਵਿੱਚ ਇੱਕ ਗੁਰਦੁਆਰਾ ਸਾਹਿਬ ਸ਼ਸ਼ੋਭਤ ਹੈ ਸੋ ਆਜੋ ਤੁਹਾਨੂੰ ਅੰਦਰੋਂ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ। ਇਹ ਸਾਹਮਣੇ ਹੈ ਜੀ ਪਾਲਕੀ ਸਾਹਿਬ ਸੋ ਤੁਸੀਂ ਵੀ ਇਸ ਗੁਰਦੁਆਰਾ ਸਾਹਿਬ ਦੇ ਆ ਕੇ ਦਰਸ਼ਨ ਜਰੂਰ ਕਰਨੇ ਜੀ। ਇਹ ਅਸਥਾਨ ਹੈ ਜੀ ਗੁਰਦੁਆਰਾ ਚਵੱਜਾ ਸਾਹਿਬ ਪਾਸਾ 6ਵੀਂ ਕਰਤਾਰਪੁਰ ਸਾਹਿਬ ਇਸੇ ਅਸਥਾਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਫਰਰਾਏ ਸਾਹਿਬ ਜੀ ਨਿਵਾਸ ਰੱਖਦੇ ਹੁੰਦੇ ਸਨ ਇੱਥੇ ਇੱਕ ਬੜਾ ਚੌੜਾ ਖੂਹ ਸੀ ਜੋ ਅੱਜ ਵੀ ਮੌਜੂਦ ਹੈ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗਾ ਉਸੇ ਖੂਹ ਦਾ ਜਲ ਬਾਗ ਨੂੰ ਪੈਂਦਾ ਸੀ ਅਤੇ ਬਾਗ ਦੇ ਫੁਹਾਰੇ ਚੱਲਦੇ ਸਨ ਜਿਨ੍ਹਾਂ ਵਿੱਚ ਇੱਕ ਫੁਹਾਰਾ ਗੁਰਦੁਆਰੇ ਦੇ ਵਿੱਚ ਬੱਚੇ ਵਿੱਚ ਲੱਗਾ ਹੋਇਆ ਸੀ ਇਸ ਚਵੱ체 ਦੇ ਕਿਨਾਰੇ ਬੈਠ ਕੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਭਜਨ ਕਰਿਆ ਕਰਦੇ ਸਨ ਚਵੱ체 ਸਾਹਿਬ ਦੇ ਨਾਲ ਹੀ ਬਾਗ ਵਿੱਚ ਬੀਬੀ ਕੌਲਾਂ ਜੀ ਦਾ ਸਮਾਧੀ ਸਥਾਨ ਹੈ ਆਜੋ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਉਂਦੇ ਹਾਂ ਇਹ ਹੈ ਜੀ ਬੀਬੀ ਕੌਲਾ ਜੀ ਦਾ ਸਮਾਧੀ ਸਥਾਨ ਇੱਥੇ ਹੀ 31 ਜੇਠ 1679 ਬਿਕਰਮੀ ਨੂੰ ਬੀਬੀ ਜੀ ਦਾ ਦਿਹਾਂਤ ਹੋਇਆ ਸੀ ਤੇ ਬੀਬੀ ਜੀ ਦੀ ਭਾਵਨਾ ਅਨੁਸਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਤਮ ਸਮੇਂ ਇੱਥੇ ਪਧਾਰ ਕੇ ਦਸਾਂ ਦਿੱਤੇ ਸੀ ਤੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਸੀ ਸੋ ਇਹ ਆ ਜੀ ਉਹਨਾਂ ਦਾ ਬੀਬੀ ਕੋਹਲਾ ਜੀ ਦਾ ਸਮਾਦੀ ਸਥਾਨ ਇਹ ਹੈ ਜੀ ਉਹ ਖੂ ਜਿਹਦਾ ਜਲ ਬਾਗ ਨੂੰ ਪੈਂਦਾ ਸੀ ਤੇ ਬਾਗ ਦੇ ਫੁਆਰੇ ਚੱਲਦੇ ਸੀ ਸੋ ਦਰਸ਼ਨ ਕਰੋ ਜੀ ਇਸ ਖੂ ਦੇ ਵੀ ਇਸ ਸਥਾਨ ਦੇ ਨਾਲ ਹੀ ਦਰਗਤ ਹੈ ਡਿਕ ਚੋਪਰ ਸਾਹਿਬ ਬਣਿਆ ਹੋਇਆ ਹੈ ਆਉ ਤੁਹਾਨੂੰ ਉਹਦੇ ਵੀ ਦਰਸ਼ਨ ਕਰਵਾਉਂਦਾ ਹਾਂ ਇਹ ਹੈ ਜੀ ਚੋਪਰ ਸਾਹਿਬ ਇਸੇ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜਰਨੈਲ ਪੈਂਦੇਖਾਨ ਨਾਲ ਚੋਪਰ ਖੇਡਿਆ ਕਰਦੇ ਸਨ ਇਸੇ ਕਰਕੇ ਇਸ ਹਸਤਾਨ ਦਾ ਨਾਮ ਚੌਪੜ ਚੌਪੜ ਸਾਹਿਬ ਹੈ ਸੋ ਦਰਸ਼ਨ ਕਰੋ ਜੀ ਇਸ ਪਾਵਨ ਪਵਿੱਤਰ ਹਸਤਾਨ ਦੇ ਵੀ ਸੋ ਇਹ ਸਾਰੇ ਉਸ ਹਸਤਾਨ ਜਿਹੜੇ ਜਿਨ੍ਹਾਂ ਦੇ ਤੁਹਾਨੂੰ ਮੈਂ ਦਰਸ਼ਨ ਕਰਾਏ ਹਨ ਇਹ ਜਲੰਧਰ ਦੇ ਨੇੜੇ ਸ਼ਹਿਰ ਕਰਤਾਰਪੁਰ ਸਾਹਿਬ ਵਿਖੇ ਸशोਭਤ ਹਨ ਜੀ ਕਿਸੇ ਦੇ ਨਾਮ ਕੇ ਇਨਾ ਗੁਰਦੁਆਰਾ ਸਹਿਬਾਨਾਂ ਦੇ ਦਰਸ਼ਨ ਜ਼ਰੂਰ ਕਰਨੀ ਜੀ